ਕੰਨਾਂ ਨੂੰ ਝੁਮਕੇ ਵੇ ਸੱਜਣਾ, ਬਾਹਾਂ ਵਿੱਚ ਪਾ ਦੇ ਤੂੰ ਕੰਗਣਾ।
ਹਾਂਜੀ ਦੋਸਤੋ, Punjabi Crowd ਤੇ ਤੁਹਾਡਾ ਸਭ ਦਾ ਸਵਾਗਤ ਹੈ। ਅੱਜ ਦੀ ਵੀਡੀਓ ਵਿੱਚ ਆਪਾਂ ਗੱਲ ਕਰਾਂਗੇ ਤੇਜ਼ੀ ਨਾਲ ਫੇਮਸ ਹੋ ਰਹੇ ਪੰਜਾਬੀ ਸਿੰਗਰ yankee jatt ਦੀ, ਜਿਹੜੇ ਕਿ ਝੁਮਕੇ ਅਤੇ ਸੋਹਣਿਆ ਵਰਗੇ ਹਿੱਟ ਗੀਤ ਪੰਜਾਬੀ ਇੰਡਸਟਰੀ ਦੀ ਝੋਲੀ ਪਾ ਚੁੱਕੇ ਨੇ ਤੇ ਇਹਨਾਂ ਦੇ ਗਾਣੇ ਵਾਈਟ ਹਿੱਲ ਮਿਊਜ਼ਿਕ ਅਤੇ ਟੀ ਸੀਰੀਜ਼ ਆਪਣਾ ਪੰਜਾਬ ਮਿਊਜ਼ਿਕ ਵਰਗੀਆਂ ਵੱਡੀਆਂ ਕੰਪਨੀਆਂ ਦੇ ਹੇਠ ਵੀ ਰਿਲੀਜ਼ ਹੋ ਚੁੱਕੇ ਨੇ ਤੇ ਲੋਕਾਂ ਨੇ ਉਹਨਾਂ ਗਾਣਿਆਂ ਨੂੰ ਬਹੁਤ ਪਿਆਰ ਵੀ ਦਿੱਤਾ, ਪਰ ਉਹਨਾਂ ਦੀ ਪਰਸਨਲ ਲਾਈਫ ਬਾਰੇ ਲੋਕ ਬਹੁਤ ਘੱਟ ਜਾਣਦੇ ਨੇ। ਸੋ ਇਸ ਵੀਡੀਓ ਵਿੱਚ ਅਸੀਂ ਤੁਹਾਨੂੰ yankee jatt ਦੇ ਜੀਵਨ, ਫੈਮਿਲੀ, ਪੜ੍ਹਾਈ ਤੇ ਸਿੰਗਿੰਗ ਕਰੀਅਰ ਬਾਰੇ ਦੱਸਾਂਗੇ ਤੇ ਇਹ ਵੀ ਦੱਸਾਂਗੇ ਕਿ ਇਹ ਪੰਜਾਬੀ ਇੰਡਸਟਰੀ ਨੂੰ ਹਿੱਟ ਗੀਤ ਦੇਣ ਤੋਂ ਬਾਅਦ ਅਚਾਨਕ ਕਿੱਥੇ ਗਾਇਬ ਹੋ ਗਏ ਸੀ, ਇਸ ਦੇ ਪਿੱਛੇ ਕੀ ਕਾਰਨ ਸੀ। ਇਸ ਲਈ ਦੋਸਤੋ, ਵੀਡੀਓ ਨੂੰ ਅਖੀਰ ਤੱਕ ਜ਼ਰੂਰ ਦੇਖਿਓ, ਪਰ ਉਸ ਤੋਂ ਪਹਿਲਾਂ ਤੁਸੀਂ ਇਹ ਵੀਡੀਓ ਕਿਹੜੇ ਪਿੰਡ ਜਾਂ ਸ਼ਹਿਰ ਤੋਂ ਦੇਖ ਰਹੇ ਹੋ, ਕਮੈਂਟ ਕਰਕੇ ਜ਼ਰੂਰ ਦੱਸੋ। ਦੋਸਤੋ, ਪੰਜਾਬੀ ਸਿੰਗਰ yankee jatt ਦਾ ਜਨਮ 23 ਦਸੰਬਰ 1999 ਨੂੰ ਫਰੀਦਾਬਾਦ, ਹਰਿਆਣਾ ਵਿੱਚ ਹੋਇਆ। ਇਹਨਾਂ ਦਾ ਸਾਂਝਾ ਪਰਿਵਾਰ ਹੈ, ਜਿਸ ਵਿੱਚ ਇਹਨਾਂ ਦੇ ਦਾਦੀ ਜੀ, ਮਾਤਾ ਪਿਤਾ, ਚਾਚਾ ਚਾਚੀ ਤੇ ਉਹਨਾਂ ਦੇ ਬੱਚੇ ਸਾਰੇ ਮਿਲ ਕੇ ਪਿਆਰ ਨਾਲ ਰਹਿੰਦੇ ਨੇ। ਤੇ yankee jatt ਦੇ ਸਕੇ ਭੈਣ ਭਰਾਵਾਂ ਦੀ ਗੱਲ ਕਰੀਏ ਤਾਂ ਇਹ ਦੋ ਭਰਾ ਤੇ ਇਹਨਾਂ ਦੀ ਇੱਕ ਭੈਣ ਹੈ, ਯਾਨੀ ਇਹ ਤਿੰਨ ਭੈਣ ਭਰਾ ਨੇ। ਜੇਕਰ ਆਪਾਂ yankee jatt ਦੀ ਕੁਆਲੀਫਿਕੇਸ਼ਨ ਦੀ ਗੱਲ ਕਰੀਏ ਤਾਂ ਇਹਨਾਂ ਨੇ 10ਵੀਂ ਤੋਂ ਬਾਅਦ ਪਲੱਸ 1 ਅਤੇ ਪਲੱਸ 2 ਦੀ ਪੜ੍ਹਾਈ ਕਮਰਸ ਸਟਰੀਮ ਨਾਲ ਕੰਪਲੀਟ ਕੀਤੀ ਤੇ ਉਸ ਤੋਂ ਬਾਅਦ ਇਹਨਾਂ ਨੇ DAV Institute of Management Faridabad Haryana ਤੋਂ DBA ਕੈਮ ਯਾਨੀ ਕਿ ਡਾਕਟਰ ਆਫ ਬਿਜ਼ਨਸ ਐਡਮਿਨਿਸਟ੍ਰੇਸ਼ਨ the graduation ਕੀਤੀ। ਜੇਕਰ ਆਪਾਂ ਇਹਨਾਂ ਦੇ ਸਿੰਗਿੰਗ ਕਰੀਅਰ ਦੀ ਗੱਲ ਕਰੀਏ ਤਾਂ yankee jatt ਨੂੰ ਸਿੰਗਿੰਗ ਦਾ ਸ਼ੌਂਕ ਛੋਟੇ ਹੁੰਦੇ ਤੋਂ ਹੀ ਬਹੁਤ ਜ਼ਿਆਦਾ ਸੀ, ਜਿਸ ਦਾ ਕਾਰਨ ਇਹ ਸੀ ਕਿ ਇਹਨਾਂ ਨੂੰ ਸ਼ੁਰੂ ਤੋਂ ਹੀ ਪਰਿਵਾਰ ਵਿੱਚ ਸੰਗੀਤ ਵਾਲਾ ਮਾਹੌਲ ਮਿਲਿਆ, ਕਿਉਂਕਿ ਇਹਨਾਂ ਦੇ ਪਿਤਾ ਜੀ ਨੂੰ ਵੀ ਗਾਇਕੀ ਦਾ ਬਹੁਤ ਜ਼ਿਆਦਾ ਸ਼ੌਂਕ ਹੈ, ਜਿਨ੍ਹਾਂ ਨੂੰ ਗਾਉਂਦੇ ਦੇਖ ਇਹਨਾਂ ਦਾ ਗਾਉਣ ਵਾਲੇ ਪਾਸੇ ਇੰਟਰਸਟ ਵੱਧਦਾ ਗਿਆ ਤੇ ਇਹਨਾਂ ਨੇ ਆਪਣੇ ਸਕੂਲ ਵਿੱਚ ਅਤੇ ਕਾਲਜ ਵਿੱਚ ਹੋਣ ਵਾਲੇ ਹਰ ਤਰ੍ਹਾਂ ਦੇ ਸਿੰਗਿੰਗ ਪ੍ਰੋਗਰਾਮਾਂ ਵਿੱਚ ਭਾਗ ਲੈਣਾ ਸ਼ੁਰੂ ਕਰ ਦਿੱਤਾ। ਉਸ ਤੋਂ ਬਾਅਦ ਜਦੋਂ ਵੀ ਇਹ ਆਪਣੇ ਯਾਰਾਂ ਦੋਸਤਾਂ ਨਾਲ ਹੁੰਦੇ ਸੀ ਤਾਂ ਉਹਨਾਂ ਨੂੰ ਇਹ ਅਕਸਰ ਗੀਤ ਸੁਣਾਉਂਦੇ ਰਹਿੰਦੇ ਸੀ। ਕਹਿਣ ਦਾ ਭਾਵ ਹੈ ਕਿ ਇਹਨਾਂ ਨੂੰ ਜਿੱਥੇ ਵੀ ਗੀਤ ਸੁਣਾਉਣ ਦਾ ਮੌਕਾ ਮਿਲਦਾ, ਇਹ ਉੱਥੇ ਜ਼ਰੂਰ ਕੋਈ ਨਾ ਕੋਈ ਗੀਤ ਸੁਣਾਉਂਦੇ, ਕਿਉਂਕਿ ਇਹ ਸ਼ੁਰੂ ਤੋਂ ਹੀ ਗਾਇਕ ਬਣਨਾ ਚਾਹੁੰਦੇ ਸੀ ਤੇ ਇਸ ਕੰਮ ਵਿੱਚ ਇਹਨਾਂ ਦੇ ਪਰਿਵਾਰਕ ਜੀਆਂ ਨੇ ਵੀ ਇਹਨਾਂ ਦੀ ਬਹੁਤ ਸਪੋਰਟ ਕੀਤੀ, ਕਿਉਂਕਿ ਜਿਵੇਂ ਕਿ ਆਪਾਂ ਪਹਿਲਾਂ ਗੱਲ ਕੀਤੀ ਹੈ ਕਿ yankee jatt ਦੇ ਪਿਤਾ ਜੀ ਨੂੰ ਵੀ ਗਾਇਕੀ ਦਾ ਬਹੁਤ ਸ਼ੌਂਕ ਹੈ, ਲੇਕਿਨ ਕਿਸੇ ਕਾਰਨ yankee jatt ਦੇ ਪਿਤਾ ਆਪਣਾ ਗਾਇਕ ਬਣਨ ਦਾ ਸੁਪਨਾ ਪੂਰਾ ਨਹੀਂ ਕਰ ਪਾਏ, ਜਿਸ ਕਰਕੇ ਇਹਨਾਂ ਦੇ ਪਿਤਾ ਨੇ ਸੋਚਿਆ ਕਿ ਉਹ ਆਪ ਤਾਂ ਸਿੰਗਰ ਨਹੀਂ ਬਣ ਪਾਏ, ਇਸ ਕਰਕੇ ਉਹਨਾਂ ਨੇ ਯੈਂਕੀ ਨੂੰ ਸਿੰਗਰ ਬਣਨ ਵਿੱਚ ਪੂਰੀ ਸਪੋਰਟ ਕੀਤੀ। yankee jatt ਨੇ ਗਾਇਕੀ ਦੀਆਂ ਬਰੀਕੀਆਂ ਉਸਤਾਦ ਸੁਰੇਸ਼ ਸੂਰਦਾਸ ਜੀ ਤੋਂ ਸਿੱਖੀਆਂ ਤੇ ਇਸ ਤੋਂ ਬਿਨਾਂ ਇਹ ਆਪਣੀ ਆਵਾਜ਼ ਨੂੰ ਨਿਖਾਰਨ ਲਈ ਘਰੇ ਵੀ ਕਾਫੀ ਸਮਾਂ ਰਿਆਜ਼ ਕਰਦੇ ਹੁੰਦੇ ਸੀ। ਜੇਕਰ ਆਪਾਂ yankee jatt ਦੇ ਪਹਿਲੇ Song ਦੀ ਗੱਲ ਕਰੀਏ ਤਾਂ ਇਹਨਾਂ ਨੂੰ ਆਪਣਾ ਪਹਿਲਾ Song ਕਰਨ ਲਈ ਵੀ ਕਾਫੀ ਦਿੱਕਤਾਂ ਦਾ ਸਾਹਮਣਾ ਕਰਨਾ ਪਿਆ ਸੀ, ਕਿਉਂਕਿ ਪਰਿਵਾਰਕ ਹਾਲਾਤ ਐਨੇ ਚੰਗੇ ਨਹੀਂ ਸੀ, ਜਿਸ ਕਰਕੇ ਇਹਨਾਂ ਨੇ ਆਪਣਾ ਪਹਿਲਾ Song ਕਰਨ ਲਈ ਇਧਰੋਂ ਉਧਰੋਂ ਪੈਸੇ ਫੜ ਕੇ ਆਪਣਾ ਪਹਿਲਾ Song 2017 ਵਿੱਚ ਰਿਲੀਜ਼ ਕੀਤਾ, ਜਿਸ ਦਾ ਨਾਮ ਸੀ ਹਾਈ ਰੇਟਡ ਗੱਭਰੂ, ਜਿਹੜਾ ਕਿ ਗੁਰੂ ਰੰਧਾਵਾ ਦਾ ਕਵਰ Song ਸੀ।
ਹਾਏ ਨੀ ਹਾਏ ਨਖਰਾ ਤੇਰਾ ਨੀ, ਹਾਈ ਰੇਟਡ ਗੱਭਰੂ ਨੂੰ ਮਾਰੇ।
yankee jatt ਦੀ ਆਵਾਜ਼ ਵਿੱਚ ਰਿਲੀਜ਼ ਹੋਏ ਗੁਰੂ ਰੰਧਾਵਾ ਦੇ ਇਸ Song ਨੂੰ ਕੁਝ ਲੋਕਾਂ ਵੱਲੋਂ ਵਧੀਆ ਰਿਸਪੌਂਸ ਮਿਲਿਆ ਤੇ ਕੁਝ ਲੋਕਾਂ ਵੱਲੋਂ ਬੈਡ ਕਮੈਂਟ ਵੀ ਆਏ, ਪਰ yankee jatt ਨੇ ਮਾੜਾ ਕਹਿਣ ਵਾਲੇ ਲੋਕਾਂ ਦੀ ਪਰਵਾਹ ਨਹੀਂ ਕੀਤੀ, ਕਿਉਂਕਿ ਇਹਨਾਂ ਦਾ ਮੰਨਣਾ ਹੈ ਕਿ ਚੰਗਾ ਮਾੜਾ ਕਹਿਣ ਵਾਲੇ ਤੁਹਾਨੂੰ ਹਰ ਪਾਸੇ ਮਿਲ ਜਾਂਦੇ ਨੇ, ਜਿਸ ਕਰਕੇ ਇਹ ਮਿਹਨਤ ਕਰਦੇ ਰਹੇ ਤੇ ਅੱਜ ਲੋਕ ਇਹਨਾਂ ਨੂੰ ਪੂਰਾ ਪਿਆਰ ਕਰਦੇ ਨੇ। ਦੱਸ ਦਈਏ ਕਿ ਸ਼ੁਰੂ ਸ਼ੁਰੂ ਵਿੱਚ yankee jatt ਨੇ ਜਿੰਨੇ ਵੀ Song release ਕੀਤੇ, ਉਹ ਸਾਰੇ ਕਵਰ Song ਸੀ, ਲੇਕਿਨ 2019 ਵਿੱਚ ਆ ਕੇ ਇਹਨਾਂ ਨੇ ਆਪਣਾ Song release ਕੀਤਾ, ਜਿਸ ਦਾ ਨਾਮ ਸੀ ਸ਼ਿਕਾਰ।
ਅਸੀਂ ਉਹ ਆਦ ਨਾਲੀਆਂ ਨੂੰ ਪਿਆਰ ਕਰਦੇ ਨੀ, ਬਿੱਲੋ ਨੱਡੀ ਛੱਡ ਸ਼ੇਰਾਂ ਦੇ ਸ਼ਿਕਾਰ ਕਰਦੇ।
ਹਾਲਾਂਕਿ ਇਸ Song ਉੱਤੇ ਉਸ ਟਾਈਮ ਘੱਟ ਵਿਊ ਆਏ ਸੀ, ਪਰ ਇਹਨਾਂ ਨੂੰ ਇਸ ਗੱਲ ਦੀ ਬੜੀ ਖੁਸ਼ੀ ਸੀ ਕਿ ਇਹ ਮੇਰਾ ਆਪਣਾ ਗੀਤ ਹੈ ਤੇ ਲੋਕਾਂ ਨੇ ਇਸ ਨੂੰ ਪਸੰਦ ਕੀਤਾ। ਲੇਕਿਨ 2020 ਵਿੱਚ ਆ ਕੇ ਲੋਕਡਾਊਨ ਲੱਗ ਗਿਆ, ਜਿਸ ਕਰਕੇ ਇਹਨਾਂ ਨੇ ਸੋਚਿਆ ਸੀ ਕਿ ਹੁਣ ਬੈਕ ਟੂ ਬੈਕ ਗਾਣੇ ਕਰਾਂਗੇ। ਲੋਕਡਾਊਨ ਹੋਣ ਕਰਕੇ ਇਹ ਮੈਂਟਲੀ ਅਪਸੈਟ ਹੋ ਗਏ, ਜਿਸ ਕਰਕੇ ਇਹ 2022 ਤੱਕ ਇੰਡਸਟਰੀ ਤੋਂ ਦੂਰ ਰਹੇ। 2022 ਵਿੱਚ ਆ ਕੇ ਮੁੜ ਤੋਂ ਆਪਣੇ ਕਰੀਅਰ ਦੀ ਸ਼ੁਰੂਆਤ ਇਹਨਾਂ ਨੇ ਕਰ ਦਿੱਤੀ ਤੇ ਝੁਮਕੇ ਗੀਤ ਰਿਲੀਜ਼ ਕੀਤਾ,
ਕੰਨਾਂ ਨੂੰ ਝੁਮਕੇ ਵੇ ਸੱਜਣਾ, ਬਾਹਾਂ ਵਿੱਚ ਪਾ ਦੇ ਤੂੰ ਕੰਗਣਾ।
ਜੋ ਕਿ ਵਾਈਟ ਹਿੱਲ ਮਿਊਜ਼ਿਕ ਕੰਪਨੀ ਦੇ ਬੈਨਰ ਹੇਠ ਈਸ਼ਰ ਪੰਜਾਬੀ YouTube channel ਤੇ ਰਿਲੀਜ਼ ਹੋਇਆ, ਜਿਸ ਨੂੰ ਕਿ ਲੋਕਾਂ ਨੇ ਬਹੁਤ ਜ਼ਿਆਦਾ ਪਸੰਦ ਕੀਤਾ। ਲੇਕਿਨ ਜਦੋਂ 2023 ਵਿੱਚ yankee jatt ਦਾ ਸੋਹਣਿਆ Song release ਹੋਇਆ,
ਉਹ ਸੋਹਣਿਆ ਲੜਾਈਆਂ ਭਾਵੇਂ ਲੱਖ ਕਰ ਲਈ, ਉਹ ਭਾਵੇਂ ਮੇਰੇ ਪਿਆਰ ਉੱਤੇ ਸ਼ੱਕ ਕਰ ਲਈ।
ਤਾਂ ਇਹ Song ਇਹਨਾਂ ਦੀ ਲਾਈਫ ਦਾ ਟਰਨਿੰਗ ਪੁਆਇੰਟ ਰਿਹਾ। ਇਸ Song ਨਾਲ yankee jatt ਦਾ ਨਾਮ ਕਾਫੀ ਫੇਮਸ ਹੋ ਗਿਆ, ਕਿਉਂਕਿ ਇਸ Song ਉੱਤੇ ਬਹੁਤ ਸਾਰੇ ਮਿਲੀਅਨਸ ਵਿਊ ਆਏ ਅਤੇ ਇਸ Song ਨੂੰ YouTube ਅਤੇ Instagram ਤੇ ਲੋਕਾਂ ਨੇ ਬਹੁਤ ਜ਼ਿਆਦਾ ਸਪੋਰਟ ਕੀਤਾ। Instagram ਤੇ ਇਹਨਾਂ ਦੇ ਇਸ Song ਉੱਤੇ 50,000 ਰੀਲਸ ਬਣਾਈਆਂ ਗਈਆਂ ਅਤੇ Spotify ਤੇ ਕਾਫੀ ਲੋਕਾਂ ਨੇ ਇਸ ਗਾਣੇ ਨੂੰ ਪਸੰਦ ਕੀਤਾ। 2023 ਵਿੱਚ ਆ ਕੇ yankee jatt ਨੂੰ ਫਿਰ ਤੋਂ ਵੱਡਾ ਝਟਕਾ ਲੱਗਾ। ਇਹ ਫਿਰ ਤੋਂ ਪੰਜਾਬੀ ਇੰਡਸਟਰੀ ਤੋਂ ਦੂਰ ਹੋ ਗਏ, ਜਿਸ ਦਾ ਕਾਰਨ ਇਹ ਸੀ ਕਿ ਇਹਨਾਂ ਦੇ ਪਿਤਾ ਜੀ ਨੂੰ ਸ਼ੂਗਰ ਦੀ ਬਿਮਾਰੀ ਹੈ, ਜਿਸ ਕਰਕੇ ਅਚਾਨਕ ਸ਼ੂਗਰ ਵਧਣ ਕਰਕੇ ਇਹਨਾਂ ਦੇ ਪਿਤਾ ਜੀ ਦੀ ਅੱਖਾਂ ਵਿੱਚ ਕੋਈ ਪਰੇਸ਼ਾਨੀ ਆ ਗਈ ਸੀ, ਜਿਸ ਕਰਕੇ ਇਹਨਾਂ ਦੇ ਪਿਤਾ ਜੀ ਨੂੰ ਦਿਸਣੋਂ ਹਟ ਗਿਆ ਸੀ। ਗਾਇਕੀ ਤੋਂ ਦੂਰ ਹੋ ਕੇ ਇਹ ਆਪਣੇ ਪਿਤਾ ਜੀ ਦੀ ਸੇਵਾ ਵਿੱਚ ਲੱਗੇ ਰਹੇ। ਹੁਣ ਇਹਨਾਂ ਦੇ ਪਿਤਾ ਜੀ ਬਿਲਕੁਲ ਠੀਕ ਨੇ ਤੇ ਹੁਣ yankee jatt ਨੇ ਮੁੜ ਤੋਂ ਪੰਜਾਬੀ ਇੰਡਸਟਰੀ ਵਿੱਚ ਵਾਪਸੀ ਕਰ ਦਿੱਤੀ ਹੈ ਤੇ ਇਹ ਜਲਦ ਹੀ ਆਪਣੇ ਫੈਨਸ ਲਈ ਬੈਕ ਟੂ ਬੈਕ Song ਲੈ ਕੇ ਆਉਣਗੇ ਤੇ ਇਹਨਾਂ ਦੇ Song ਤੁਹਾਨੂੰ ਫਿਲਮਾਂ ਵਿੱਚ ਵੀ ਸੁਣਨ ਨੂੰ ਮਿਲਣਗੇ ਤੇ ਬਾਕੀ ਤੁਹਾਨੂੰ ਇਹਨਾਂ ਦੀ ਨਾਮੀ ਸਿੰਗਰਾਂ ਨਾਲ ਕੋਲੈਬੋਰੇਸ਼ਨ ਵੀ ਦੇਖਣ ਨੂੰ ਮਿਲੂਗੀ ਤੇ ਹੋਰ ਵੀ ਵੱਡੇ ਵੱਡੇ ਪ੍ਰੋਜੈਕਟ ਇਹਨਾਂ ਦੇ ਆਉਣੇ ਬਾਕੀ ਨੇ, ਜੋ ਹਜੇ ਸਰਪ੍ਰਾਈਜ਼ ਨੇ। ਹਾਲਾਂਕਿ ਇਹਨਾਂ ਨੇ ਆਪਣੇ ਜੀਵਨ ਵਿੱਚ ਕਈ ਉਤਰਾਅ ਚੜ੍ਹਾਅ ਦੇਖੇ, ਜਿੱਦਾਂ ਕਿ ਸ਼ੁਰੂਆਤੀ ਕਰੀਅਰ ਵਿੱਚ ਪ੍ਰਮੋਸ਼ਨ ਦੇ ਨਾਮ ਤੇ ਇਹਨਾਂ ਦੇ ਨਾਲ ਫਰੋਡ ਹੋ ਜਾਣਾ, ਉਸ ਤੋਂ ਬਾਅਦ ਕਰੋਨਾ ਵਿੱਚ ਸਾਰੇ ਕੰਮ ਦਾ ਠੱਪ ਹੋ ਜਾਣਾ ਤੇ ਜਦੋਂ 2022 ਵਿੱਚ ਮੁੜ ਸ਼ੁਰੂਆਤ ਕੀਤੀ ਤਾਂ ਉਸ ਤੋਂ ਕੁਝ ਟਾਈਮ ਬਾਅਦ ਪਿਤਾ ਜੀ ਦੀਆਂ ਅੱਖਾਂ ਵਿੱਚ ਇਨਫੈਕਸ਼ਨ ਦਾ ਹੋਣਾ। ਲੇਕਿਨ ਇਹਨਾਂ ਨੇ ਹਿੰਮਤ ਨਹੀਂ ਹਾਰੀ ਤੇ ਰੱਬ ਤੇ ਭਰੋਸਾ ਰੱਖਿਆ ਤੇ ਹੁਣ ਜਲਦ ਹੀ ਤੁਹਾਨੂੰ yankee jatt ਦੇ ਬੈਕ ਟੂ ਬੈਕ ਗਾਣੇ ਸੁਣਨ ਨੂੰ ਮਿਲਿਆ ਕਰਨਗੇ। ਸੋ ਇਹ ਸੀ ਦੋਸਤੋ yankee jatt ਸਿੰਗਰ ਦੇ ਜੀਵਨ ਤੇ ਛੋਟੀ ਜਿਹੀ ਝਲਕ। ਤੁਹਾਨੂੰ ਵੀਡੀਓ ਕਿੱਦਾਂ ਲੱਗੀ, ਵੀਡੀਓ ਨੀਚੇ ਕਮੈਂਟ ਕਰਕੇ ਜਰੂਰ ਦੱਸੋ। ਬਾਕੀ ਮਿਲਦੇ ਹਾਂ ਅਗਲੀ ਵੀਡੀਓ ਵਿੱਚ, ਤਦ ਤੱਕ ਤੁਸੀਂ ਜੁੜੇ ਰਹੋ Punjabi Crowd ਚੈਨਲ ਦੇ ਨਾਲ। ਧੰਨਵਾਦ।